ਮੇਰਾ ਨਾਮ ਨੂਰ ਹੈ ਮੈਂ ਮੰਡੀ ਗੋਂਗਰ ਦੀ ਹਾਂ ਐਗਜ਼ਾਮ ਹੈ ਆਈਪੀਐਸ ਸੀ ਐਫੀ ਯੂਪੀਐਸ ਸੀ ਜਿਵੇਂ ਬੱਚੇ ਕਲੀਅਰ ਕਰਦੇ ਅੱਗੇ ਜਾ ਕੇ ਉਹਨਾਂ ਦੀ ਇਹ ਪਹਿਲਾ ਹੀ ਤਿਆਰੀ ਕਰਵਾਉਂਦੇ ਆ ਕਿ ਬੱਚੇ ਅੱਗੇ ਜਾ ਕੇ ਵਧੀਆ ਪੋਸਟਾਂ ਤੇ ਜਾ ਸਕਣ ਜਾਂ ਆਫੀਸਰ ਬਣ ਸਕਣ ਤੇ ਮੈਨੂੰ ਇਸ ਐਗਜ਼ਾਮ ਬਾਰੇ ਇੱਕ ਐਡ ਵੀ ਥਰੂ ਪਾ ਚੱਲਿਆ ਸੀ ਸਾਨੂੰ ਜਿਵੇਂ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਸਾਨੂੰ ਅੱਗੇ ਜਾ ਕੇ ਕਿਹਾ ਜਿਹਾ ਕਿਹਾ ਜਿਹਾ ਜਿਵੇਂ ਲਾਈਫ ਤੇ ਕਹਿੰਦੇ ਨਾ ਵੀ ਕਿਸ ਚੇ ਦੇ ਕੁਸ਼ਨ ਆਉਂਦੇ ਨੇ ਵਗੈਰਾ ਵਗੈਰਾ ਜਿਹੜਾ ਜਿਹੜਾ ਸਿੱਕੇ ਗਮ ਨੂੰ ਜਾ ਤੂੰ ਜਾਣਾ ਹੋਵੇ ਤੇ ਸਾਨੂੰ ਜਿਵੇਂ ਉਹ ਜੇ ਐਗਜ਼ਾਮ ਦੇਨੇ ਆ ਤਾਂ ਕੁਸ਼ਨ ਇਹ ਜੀ ਪੁੱਟ ਹੁੰਦੇ ਨੇ ਤੇ ਉਹ ਵਾਲੇਜ ਵੀ ਹੈ ਜਿਹੜਾ ਜਿਵੇਂ ਹਾਜ਼ਰ ਸੈਕਸ਼ਨ ਦੇ ਨੇ ਜਿਹਦੇ ਕੁਸ਼ਨ ਆਉਂਦੇ ਨੇ ਤਾਂ ਜਿਹਦੀ ਇਸੇ ਪ੍ਰੇਪਰੇਸ਼ਨ ਦੀ ਮੈਂ ਹਰਪਾਲ ਸਿੰਘ ਪਿੰਡ ਮਾਲੇਵਾਲ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਆਇਆ ਤੇ ਮੇਰੀ ਬੇਟੀ 10ਵੀਂ ਕਲਾਸ ਚ ਕਾਠਗੜ੍ਹ ਨਵਾਂ ਸ਼ਹਿਰ ਤੋਂ ਪੜ੍ਹਦੀ ਹੈ ਪੀ ਤਿੰਨਾਂ ਦੀ ਆਰ ਦੇਖੀ ਸੀ ਲਾਡੀ ਸਮਰਾਲਾ ਚੇਅਰਮੈਨ ਸਾਹਿਬ ਨੇ ਦੀ ਤਿੰਨ ਨੇ ਦੱਸਿਆ ਸੀ ਵੀ ਚਲੋ ਬੱਚਾ ਜੀਤੇ ਤੇ ਪੜ੍ਹਾਈ ਕਰਾਓ ਤੇ ਅੱਗੇ ਅੱਗੇ ਵਧੂਗਾ ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਅਸੀਂ ਆਏ ਹ ਸਗੋਂ ਸਾਡੇ ਦਾ ਦਰਿਆ ਸਤਲੁਜ ਪੈਂਦਾ ਉਹਦੇ ਕਿਸ਼ਤੀ ਰਾਈ ਕੁੱਪ ਕੇ ਆਏ ਆ ਅੱਛਾ ਜੀ ਹਾਂ ਜੀ ਅੱਛਾ ਬੇਗਮ ਬੇਟੀ ਦਾ ਸਿਲਕਾ ਲੱਕ ਵੱਧਦੀ ਹੈ ਉਸ ਕੱਟੇ ਪੀਪਰ ਦੀ ਗੱਲ ਕਰੀਏ ਤਾਂ ਇਹ ਤਾਂ ਪੀਪਰ ਜਿਵੇਂ ਅੱਜ ਐਗਜ਼ਾਮ ਦੇਣ ਪਹੁੰਚੇ ਨੇ ਕਿੰਨੇ ਕੁ ਬੱਚੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਬੱਚੇ ਹੋਗੇ ਹਜ਼ਾਰਾਂ ਦੀ ਗਿਣਤੀ ਹੈ ਬੱਚੇ ਤਾਂ ਹਾਂਜੀ ਕੀ ਕਿਦਾਂ ਲੱਗਿਆ ਤੁਹਾਨੂੰ ਅਪਰਾਲਾ ਇਹਨਾਂ ਦਾ ਜਿਹੜਾ ਕਰ ਬਹੁਤ ਵਧੀਆ ਅਪਰਾਲਾ ਜੀ ਬੱਚਿਆਂ ਦੇ ਵਧਦੀ ਹੈ ਨੌਲਜ ਵਧਦੀ ਹੈ ਜੀ ਚਲੋ ਬੱਚਿਆਂ ਨੂੰ ਇਹ ਪਤਾ ਲੱਗਦਾ ਜੀ ਔਰ ਹੀ ਹੌਲੀ ਇਹ ਜਿਹੜਾ ਅਪਰਾਲਾ ਕਰਾ ਰਹੇ ਨੇ ਫ੍ਰੀ ਆਫ ਕੋਸ ਕਰਾ ਰਹੇ ਫ੍ਰੀ ਆਫ ਕੋਸ ਕੋਈ ਪੈਸਾ ਨਹੀਂ ਲੈਂਦਾ ਕੋਈ ਪੈਸਾ ਨਹੀਂ ਲੈਂਦਾ ਜੀ ਹਾਂ ਮੈਂ ਗੋਬਿੰਦਗੁਰ ਤੋਂ ਆਇਆ ਸੀ ਮੇਰਾ ਨਾਮ ਮੰਜੂ ਵਾਲਾ ਹੈ ਮੈਂ ਇਹ ਜਿਹੜਾ ਐਗਜ਼ਾਮ ਹੋ ਰਿਹਾ ਕਾਦਾ ਐਗਜ਼ਾਮ ਹੋ ਰਿਹਾ ਤੇ ਕੌਣ ਨੇ ਆਏ ਤੁਸੀਂ ਕੀ ਲੈ ਕੇ ਆਏ ਇਹ ਸਰ ਮੈਂ ਇੱਥੇ ਆਪਣੀ ਬੇਟੀ ਨੂੰ ਲੈ ਕੇ ਆਈ ਹਾਂ ਜੋ ਕਿ ਆਈਪੀਐਸ ਦਾ ਐਗਜ਼ਾਮ ਦੇਣ ਲਈ ਆਈ ਅੱਜ ਤੇ ਮੈਂ ਵੀ ਐਜ਼ ਅ ਟੀਚਰ ਡਿਊਟੀ ਲਈ ਆਈ ਸੀ ਇੱਥੇ ਤੇ ਮੈਨੂੰ ਮੈਂ ਲਾਸਟ ਈਅਰ ਸੌਰੀ 6 ਮਨთ ਪਹਿਲੇ ਵੀ ਇਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ ਇਸੇ ਤਰ੍ਹਾਂ ਤੇ ਮੈਨੂੰ ਵਧੀਆ ਲੱਗਿਆ ਮੈਂ ਉਸੇ ਟਾਈਮ ਉਸ ਉਦੋਂ ਵੀ ਮੈਂ ਡਿਊਟੀ ਐਜ਼ ਅ ਟੀਚਰ ਜੁਆਇਨ ਕੀਤੀ ਸੀ ਔਰ ਮੇਰੀ ਬੇਟੀ ਨੇ ਐਗਜ਼ਾਮ ਵੀ ਦਿੱਤਾ ਸੀ ਪਰ ਮੈਨੂੰ ਲੱਗਦਾ ਜੇ ਐਸ ਤਰ੍ਹਾਂ ਦੇ ਐਫਰਟs ਅਗਰ ਹੁੰਦੇ ਰਹਿਣਗੇ ਤਾਂ ਸ਼ਾਇਦ ਬੱਚੇ ਪੰਜਾਬ ਨੂੰ ਛੱਡ ਕੇ ਕਦੇ ਨਹੀਂ ਜਾ ਸਕਦੇ ਫਿਰ ਇੱਥੇ ਹੀ ਬਸਣਗੇ ਪੰਜਾਬੀ। ਔਰ ਪੰਜਾਬ ਪਹਿਲਾਂ ਵਰਗਾ ਬਣ ਸਕਦਾ ਅਗਰ ਇਸ ਤਰ੍ਹਾਂ ਦੇ ਪ੍ਰਾਲੇ ਹਰ ਸ਼ਹਿਰ ਦੇ ਵਿੱਚ ਹੁੰਦੇ ਰਹਿਣ। ਮੈਂ ਪੀਤੀ ਡੋਗਦਾ ਔਰ ਦੱਸਣਾ ਚਾਹੂੰਗੀ ਕਿ ਇਹ ਜੀਕੇ ਦੇ ਰਿਗਾਰਡਿੰਗ ਕੰਪੀਟੀਸ਼ਨ ਹੈ ਜਿਵੇਂ ਕਿ ਆਪਣੇ ਪੰਜਾਬ ਦਾ ਜੋ ਯੂਥ ਹੈ ਉਹਨੂੰ ਅੱਜਕੱਲ ਸਿਰਫ ਇਨਾ ਹੀ ਪਤਾ ਕਿ ਆਲਟਸ ਕਰਨੀਆਂ ਔਰ ਬਾਹਰ ਜਾਣਾ। ਸੋ ਜਿਹੜੇ ਆਪਣੇ ਯੂਪੀਐਸਸੀ ਦੇ ਮੈਨ ਕਿ ਆਫੀਸਰ ਸਕੇਲ ਦੇ ਇਗਜ਼ਾਮਸ ਆ ਕਿਤਨਾ ਕਿਤੇ ਆਊਟ ਸਟੇਟ ਦੇ ਜੋ ਕੈਂਡੀਡੇਟਸ ਆ ਉਹ ਪੰਜਾਬ ਦੇ ਵਿੱਚ ਆ ਕੇ ਹੋਲਡ ਕਰ ਲੈਂਦੇ ਆ ਜਿਸ ਤਰ੍ਹਾਂ ਕਿ ਤੁਸੀਂ ਦੇਖੋਗੇ ਬੈਂਕਿੰਗ ਸੈਕਟਰ ਦੇਖ ਸਕਦੇ ਹੋ ਠੀਕ ਹੈ ਜਿਵੇਂ ਤੁਸੀਂ ਐਸਡੀਐਮ ਆਫਿਸ ਸੰਵਾਲਾ ਦੇਖ ਸਕਦੇ ਹੋ ਜਾਂ ਕੋਈ ਵੀ ਸੈਕਟਰ ਦੇਖ ਸਕਦੇ ਹੋ ਆਫੀਸਰ ਦਾ ਉਹ ਆਫੀਸਰ ਸਕੇਲ ਜੋ ਹੈ ਜਾਂ ਤਾਂ Rajasthan Haryana ਕੁਝ ਐਦਾ ਦੇ ਸਟੇਟਸ ਦੇ ਵਿੱਚੋਂ ਅਪਾਇੰਟ ਹੋਇਆ ਹੁੰਦਾ ਇਵਨ ਕਿ ਸਾਡੇ ਪੰਜਾਬ ਦੇ ਵਿੱਚ ਵੀ ਸੋ ਇਹਦਾ ਰੀਜ਼ਨ ਇਹ ਹੈ ਕਿ ਇਸ ਸਟੇਟਸ ਕਿਤਨਾ ਕਿਤੇ ਬੱਚਿਆਂ ਨੂੰ ਮਿਡ ਤੋਂ ਹੀ بیس ਲੈਵਲ ਤੋਂ ਯੂਪੀਐਸਸੀ ਦੇ ਰਿਗਾਰਡਿੰਗ ਕੋਚਿੰਗ ਦੇਣਾ ਸ਼ੁਰੂ ਕਰ ਦਿੰਦੇ ਆ ਕੁਝ ਜੋ ਇਹਦਾ ਕਨਸੈਪਟ ਜਿਹੜਾ ਜੁੜਿਆ ਹੁੰਦਾ ਕਰਾ ਜੀਕੇ ਨਾਲ ਜੁੜਿਆ ਹੁੰਦਾ ਸੋ ਜੀਕੇ ਬਾਰੇ ਬੱਚਿਆਂ ਨੂੰ ਸਕੂਲ ਸਿਸਟਮ ਜਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਦੱਸੇ ਹੀ ਨਹੀਂ ਜਾਂਦਾ ਜਿਹਦੇ ਕਰਕੇ ਉਹਨਾਂ ਨੂੰ ਯੂਪੀਐਸਸੀ ਵਰਗੇ ਆਫੀਸਰਸ ਖੇਲ ਦੇ ਪੇਪਰਾਂ ਲਈ ਬਾਅਦ ਸਰ ਦੇ ਬੱਚੇ ਕੋਈ ਕੁਝ ਬੱਚੇ ਦਾ ਸਿੱਤਨਾ ਦੇਖ ਵੀ ਲੈਂਦੇ ਨੇ ਤਾਂ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਇਸ ਤਰ੍ਹਾਂ ਦੀ ਪ੍ਰੋਸੈਸ ਦੇ ਵਿੱਚ ਦੇਖੋ ਜੀ ਜਿਹੜੀ ਪ੍ਰੋਸੈਸ ਹੁੰਦੀ ਹੈ ਜਦੋਂ ਵੀ ਕੋਈ ਚੀਜ਼ ਕਰਨੀ ਆ ਤਾਂ ਉਹਦੀ ਮੁੱਢ ਤੋਂ ਸਾਨੂੰ ਇੱਕ ਜਿਹੜੀ ਪ੍ਰਕਿਰਿਆ ਪਤਾ ਹੋਣੀ ਚਾਹੀਦੀ ਆ ਇਹਦੀ ਪ੍ਰਕਿਰਿਆ ਨਾ ਪਤਾ ਹੋਣ ਕਰਕੇ ਅ ਬੱਚੇ ਜਿਹੜੇ ਪੇਪਰ ਦੇ ਹੀ ਨਹੀਂ ਪਾਉਂਦੇ ਜੇ ਅਗਰ ਜੋ ਕੋਈ ਕੋਸ਼ਿਸ਼ ਕਰਦਾ ਆ ਤਾਂ ਉਹਦਾ ਪੇਪਰ ਕਿਤੇ ਨਾ ਕਿਤੇ ਕਲੀਅਰ ਨਹੀਂ ਹੋ ਪਾਂਦਾ ਸੋ ਅ ਸਾਡਾ ਇੱਕ ਛੋਟਾ ਜਿਹਾ ਪ੍ਰੋਗਰਾ ਪਿੰਦਰ ਸਿੰਘ ਗਰੇਵਾਲ ਆਮ ਆਦਮੀ ਪਾਰਟੀ ਸੰਧਾਲਾ ਜੋ ਬਲੌਕ ਕਲਾਸ ਰੱਖਨੇ ਆ ਅਸਕਾਲ ਤੋਂ ਨਾਲ ਉਹਨਾਂ ਦਾ ਇੱਕ ਨਿਰਸਵਾਰਥ ਜੋ ਇੱਕ ਉਪਰਾਲਾ ਹੈ ਔਰ ਹਰ ਚੀਜ਼ ਦੇ ਲਈ ਉਹ ਇਹ ਜੋ ਆਪਣਾ ਸਾਰਾ ਫੰਡ ਤੋਂ ਲੈ ਕੇ ਸਾਰਾ ਪਰਸਨਲ ਕਰ ਰਿਹਾ ਬੱਚਿਆਂ ਦੇ ਲਈ ਸਿਰਫ ਕਿ ਅਸੀਂ ਇਹਨਾਂ ਨੂੰ ਥੋੜਾ ਜਿਹਾ ਜੀਕੇ ਵਰਗੇ ਸਬਜੈਕਟ ਨਾਲ ਜੋੜ ਕੇ ਇੱਕ ਘੱਟੋ ਘੱਟ ਇੰਨਾ ਤਿਆਰ ਕਰ ਦਈਏ ਕਿ ਜਦ 21 ਸਾਲ ਦੀ ਉਮਰ ਦੇ ਵਿੱਚ ਇਹ ਆਪਣਾ ਯੂਪੀਐਸਸੀ ਦੇ ਆਫੀਸਰ ਸਕੇਲ ਦੇ ਪੇਪਰ ਦੇਣ ਦੇ ਲਈ ਪ੍ਰਸੀਡ ਕਰਨ ਤਾ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਿਫਿਕਲਟੀ ਨਾ ਹੋਵੇ ਸੋ ਇਹ ਤਜਿੰਦਰ ਸਿੰਘ ਗਰੇਵਾਲ ਸਰ ਦਾ ਇੱਕ ਛੋਟਾ ਜਿਹਾ ਉਪਰਾਲਾ ਉਹ ਉਮੀਦ ਕਰਦੇ ਆ ਕਿ ਜਿਸ ਤਰ੍ਹਾਂ ਲਾਸਟ ਟਾਈਮ ਸੱਜੇ ਦੇ ਕਰੀਬ ਬੱਚਾ ਬੈਠਾ ਸੀ ਔਰ ਇਸ ਵਾਰ ਮੈਂ ਲੱਗਦਾ ਹਜ਼ਾਰ ਦੇ ਕਰੀਬ ਬੱਚਾ ਪੇਪਰ ਦੇ ਰਿਹਾ ਸੋ ਇਹਦਾ ਰਿਜ਼ਲਟ ਜੋ ਹੈ ਇਸੀ ਹਫ਼ਤੇ ਬਾਅਦ ਡਿਕਲੇਅਰ ਕਰਾਂਗੇ ਸੋ ਕੋਸ਼ਿਸ਼ ਕਰਨਗੀ ਕਿ ਸਮਾਜ ਦੇ ਲਈ ਜੋ ਸਾਡਾ ਉਪਰਾਲਾ ਦਿੰਦੇ ਦਿੰ ਬੱਚਿਆਂ ਚ ਤਰੱਕੀ ਲੈ ਕੇ ਆਵੇ ਔਰ ਬੱਚਿਆਂ ਨੂੰ ਅਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਜਿਆਦੀ ਗੱਲ ਕਰੀਏ ਤਾਂ ਕਿਤੋਂ-ਕਿਤੋਂ ਬੱਚੇ ਨੇ ਜਿਹੜੇ ਪਾਰਟਿਸਪੇਟ ਇਹਦੇ ਸਾਹਮਣੇ ਬੱਚੇ ਨੇ ਤੇ ਕਿਸ ਤਰ੍ਹਾਂ ਪਹੁੰਚੇ ਨੇ ਉਹ ਮੈਂ ਹਾਂਜੀ ਬੱਚੇ ਇਸ ਤਰ੍ਹਾਂ ਪਹੁੰਚੇ ਨੇ ਕਿ ਜਿਵੇਂ ਅਸੀਂ ਇਸ਼ਤਿਹਾਰ ਚਪਵਾਏ ਸੀ ਪਿਛਲੀ ਵਾਰ ਤਾਂ ਇਸ਼ਤਿਹਾਰ ਲਗਾ ਲਓ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਫੇਸਬੁਕ ਇੰਸਟਾਗ੍ਰam ਦੇ ਜ਼ਰੀਏ ਜਿੱਥੇ-ਜਿੱਥੇ ਪਾ ਸਕੇ ਬੜੀ ਖੁਸ਼ੀ ਹੋਈ ਸੀ ਕਿ ਬੱਚੇ ਫਿਰੋਜ਼ਪੁਰ ਜਿਹੰਦਰ ਫਗਵਾੜਾ ਇਵਨ ਕਿ ਪਟਿਆਲਾ ਤੋਂ ਵੀ ਚਾਰ ਬੱਚੇ ਜਿਹੜੇ ਅੱਜ ਵੀ ਪੇਪਰ ਦੇਣ ਆਏ ਆ ਸੋ ਮੋਰਿੰਦਾ ਮੋਹਾਲੀ ਲਗਭਗ 10 12 ਜ਼ਿਲ੍ਹਿਆਂ ਵਿੱਚੋਂ ਅਲੱਗ-ਅਲੱਗ ਬੱਚਿਆਂ ਨੂੰ ਜਿੱਥੇ-ਜਿੱਥੇ ਪਤਾ ਲੱਗਣਾ ਨੇ ਪੇਪਰ ਦਿੱਤਾ ਔਰ ਇਸ ਵਾਰ ਫਿਰ ਅਸੀਂ ਇਸ਼ਤਿਹਾਰ ਵੀ ਲਗਾਏ ਅਸੀਂ ਸੋਚਿਆ ਕਿ ਕਿਤੇ ਨਾ ਕਿਤੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਨੇ ਉਹਨਾਂ ਨੂੰ ਇਹ ਚੀਜ਼ ਪਤਾ ਲੱਗੀ ਅਸੀਂ ਸਰਕਾਰੀ ਸਕੂਲ ਵਾਲਿਆਂ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ ਸੋ ਮੈਂ ਔਰ ਸਰ ਨੇ ਅਸੀਂ ਦੋਨਾਂ ਨੇ ਕੋਸ਼ਿਸ਼ ਕਰਕੇ ਇਸ ਵਾਰ ਸਰਕਾਰੀ ਸਕੂਲ ਲੋਕੋ ਸੰਗਰਾਲਾ ਦੇ ਨੇੜੇ ਕਿਤੇ ਜਿੰਨੇ ਜਿੰਨੇ ਸਰਕਾਰੀ ਸਕੂਲ ਅਸੀਂ ਕਰ ਸਕੇ ਜਿੰਨੀ ਸਾਡੀ ਟਾਈਮ ਦੇ ਅਕੋਰਡਿੰਗਲੀ ਸਾਡੀ ਪ੍ਰੋਸੈਸ ਸੀਗੀ ਅਸੀਂ ਬੱਚਿਆਂ ਨੂੰ ਸਕੂਲ ਸਕੂਲ ਜਾ ਕੇ ਸਕੂਲ ਤੋਂ ਸਕੂਲ ਜਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਉਹਨਾਂ ਨੂੰ ਸਮਝਾਇਆ ਕਿ ਇਹ ਪੇਪਰ ਹੈ ਕੀ ਔਰ ਇਸ ਵਾਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਉਹ ਸਰਕਾਰੀ ਸਕੂਲ ਦੇ ਬੱਚਿਆਂ ਨੇ ਨਾ ਐਕਟਿਵ ਪਾਰਟਿਸਪੇਟ ਕੀਤਾ ਕਿ ਸਾਡੇ ਕੋਲ ਅੱਜ 11 ਤੋਂ 1200 ਬੱਚਾ ਜੜਾਇਆ ਪੇਪਰ ਦੇ ਰਿਹਾ ਕੁਆਚਨ ਬਣਾਇਆ ਜਾ ਰਿਹਾ ਹੈ ਪੇਪਰ ਬਣਾ ਹਾਂਜੀ ਕਿਸ ਵੱਲੋਂ ਕੀਤਾ ਗਿਆ ਯੂਪੀਐਸਸੀ ਦਾ ਜੋ ਹੈ ਦੇਖੋ ਕਿ ਮੈਂ ਅਟੈਂਪਟ ਦਿੱਤੇ ਸੀ ਯੂਪੀਐਸਸੀ ਦੇ ਸੋ ਮੇਰੇ ਕੋਲ ਇੱਕ ਜੋ ਤਜਰਬਾ ਜੋ ਸਿਲੇਬਸ ਔਰ ਇਹ ਮੈਂ ਜੋ ਆਪਣੀਆਂ ਚੀਜ਼ਾਂ ਤੋਂ ਸਿੱਖਿਆ ਕਿ ਕਿਤਨਾ ਕਿਤੇ ਕਿਸ ਚੀਜ਼ ਕਰਕੇ ਮੇਰਾ ਪੇਪਰ ਨਾ ਕਲੀਅਰ ਹੋ ਪਾਇਆ यूपीएससी पेपर सैट कर दैंपल बना के क्वेश्चन पेपर तक मैं खुद बनाया और मैं अपने आप ही इस चीजें बोल्ड करके लेके जा रही सारा सिलेबस जो अलग अलग वैबसाइट सोशल मीडिया को जितो जितों मदद लै सके उदद लै लैके बच्चों जो है, तो है, है।, है मतलब न्यूज

ਦੇਖੋ ਜਿਵੇਂ ਸਾਡੇ 파ਰਟਨਰ ਇਸਪੀਮਾ ਅਰਵਿੰਦ ਕੇਜੀਵਾਲ ਜੀ ਤੇ ਭਗਵੰਤ ਮਾਨ ਦਾ ਸੁਪਨਾ ਵਾ ਕਿ ਪੰਜਾਬ ਦਾ ਹਰ ਬੱਚਾ ਪੜਿਆ ਲਿਖਿਆ ਹੋਵੇ ਤੇ ਉੱਚੇ ਅਦਾਂ ਦੇ ਹੋਵੇ ਉਸੇ ਨੂੰ ਅਸੀਂ ਮੱਦੇ ਨਜ਼ਰ ਰੱਖਦੇ ਉਹਨਾਂ ਦੇ ਸੁਪਨੇ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਇਹ ਬੱਚਾ ਨੂੰ ਜੁਪੀਐਸਸੀ ਜੋ ਪ੍ਰੀ ਤਿਆਰੀ ਹੁੰਦੀ ਆ ਜੀਕੇ ਦਾ ਲੈਵਲ ਜੋ ਹੁੰਦਾ ਵਾ ਉਹ ਵੀ ਅਸੀਂ ਪ੍ਰੀ ਤਿਆਰੀ ਸ਼ੁਰੂ ਕਰਵਾਈਆ ਤਾਂ ਕਿ ਉਹ ਬੱਚਾ ਨੂੰ ਅੱਗੇ ਜਾ ਕੇ ਕਿਸੇ ਵੀ ਇਗਜ਼ਾਮ ਦੇ ਵਿੱਚ ਬੈਠਣ ਲਈ ਪ੍ਰੋਬਲਮ ਨਾ ਆਵੇ ਉਹਨਾਂ ਕੰਫੀਡੈਂਸ ਲੈਵਲ ਉੱਚਾ ਹੋਵੇ ਕਿੰਨੇ ਕ ਬੱਚੇ ਨੇ ਜਿਹੜੇ ਇਸ ਐਗਜ਼ਾਮ ਚ ਪੇਪਰ ਦੇ ਰਹੇ ਨੇ ਜਿਹੜਾ ਸੈਕੰਡ ਐਗਜ਼ਾਮ ਹੈਗਾ ਤੇ तकरीबन 1200 ਬੱਚੇ ਇਸ ਵਾਰ ਐਗਜ਼ਾਮ ਚ ਬੈਠ ਰਹੇ ਨੇ ਪਹਿਲੀ ਜੋ ਤੇ ਐਮਸੀ ਜੋ 3 ਲਾਈਨ ਉਥੇ 680 ਦੇ ਬੱਚੇ ਬੈਠੇ ਸੀ ਤੇ ਇਸ ਵਾਰ ਬੱਚਿਆਂ ਨੇ 2000 ਦੇ ਕਰੀ ਰਜਿਸਟ੍ਰੇਸ਼ਨ ਕਰਾਈ ਆ ਤੇ तकरीबन 1250 ਬੱਚਾ ਜੋ ਇਸ ਵਕਤ ਸਿਪਰੇਸ਼ ਬੈਠਾ ਵਾ ਜੋ ਕਿ ਅਸੀਂ ਦੋ ਗਰੁੱਪ ਦੇ ਵਿੱਚ ਸਾਨੂੰ ਪੜ੍ਹਾਉਣਾ ਪਿਆ ਬੱਚੇ ਜ਼ਿਆਦਾ ਹੋਣ ਕਰਕੇ ਰਿਜ਼ਲਟ ਨੂੰ ਲੈ ਕੇ ਪਿਛਲੀ ਵਾਰ ਜੋ ਅਸੀਂ ਰਿਜ਼ਲਟ ਮੌਕੇ ਹੀ ਮੌਕੇ ਹੀ ਰਿਸਰਚ ਕਰਤਾ ਸੀਗਾ ਤੇ ਸਾਨੂੰ ਕੁਝ ਕਮੀਆਂ ਲੱਗੀਆਂ ਪੇਰੈਂਟਸ ਵੀ ਥੋੜੇ ਸੈਟਸ ਬਾਈ ਨਹੀਂ ਸੀਗੇ ਤਾਂ ਕਰਕੇ ਅਸੀਂ ਇਸ ਵਕਤ ਵਾਰ ਸਿਰਫ ਪੇਪਰ ਹੀ ਅੱਜ ਲੈ ਰਹੇ ਆਂ ਤੇ ਜੋ ਰਿਜ਼ਲਟ ਦਾ ਟਾਈਮ ਆ ਉਹ ਤਕਰੀਬਨ 10 ਤੋਂ 12 ਮਿੰਟ ਲੱਗਣਗੇ ਤੇ ਅਸੀਂ ਰਿਜ਼ਲਟ ਆਪਣੇ ਹੱਥੀਂ ਗੱਡਾਂਗੇ ਅਸੀਂ OMR ਸ਼ੀਟਤੀਆਂ ਨੇ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੰਬਲਿਊਸ਼ਨ ਨਾ ਹੋ ਸਕੇ ਬੱਚੇ ਜਾਂ ਪੇਰੈਂਟ ਸਾਡੇ ਤੋਂ ਆਪਣੀ ਆਫਸਰ ਵੀ ਲੈ ਸਕਦੇ ਨੇ ਤੇ ਜੋ ਰਿਜ਼ਲਟ ਹੋਊਗਾ ਜੋ ਅਸੀਂ ਫਾਈਨਲ ਡਿਸਾਈਡ ਕਰਦਾਂਗੇ ਉਹ ਅਸੀਂ ਆਨਲਾਈਨ ਵਿਚਾਰਾਂ ਗਰਪਾਂ ਵਿੱਚ ਪਾਵਾਂਗੇ ਤਾਂ ਇਹ ਬੱਚੇ ਆਪਣੇ ਘਰ ਬਰ ਕੇ ਹੀ ਮਿਲ ਸਕਣਗੇ ਨਾਮ ਵਗੈਰਾ ਵੀ ਕੁਝ ਰੱਖੇ ਨਹੀਂ ਨਾ ਵੀ ਪਾਸ ਕਰਨ ਦਾ ਹਾਂਜੀ ਇਹ ਤਿੰਨ ਕਟਾਗਰੀਆਂ ਨੇ ਫਸਟ ਤੇ ਸੈਕੰਡ ਤੇ ਥਰਡ ਤਿੰਨਾ ਗਰੁੱਪਾਂ ਦੇ ਵਿੱਚ ਫਸਟ ਹੈ ਜੋ ਉਹਨਾਂ ਨੂੰ ਟੈਬਲੇਟ ਤੇ ਜਾਣਗੇ ਸੈਮਸੰਗ ਦੇ ਤੇ ਉਸ ਤੋਂ ਬਾਅਦ 10 ਇਨਾਮ ਜੋ ਉਹ ਕੈਸ਼ ਪ੍ਰਾਈਸ ਨੇ 2100 ਦੇ 1100 ਦੇ ਉਸ ਤੋਂ ਬਾਅਦ ਜਿਹੜੇ 11 ਤੋਂ ਲੈ ਕੇ 20 ਤੱਕ ਨੇ ਉਹਨਾਂ ਨੂੰ ਟਰੋਫੀ ਸ਼ੀਲਡ ਤੇ ਆਪਣਾ ਮੈਡਲ ਵਾੜਾ ਤੇ ਜਾਣਗੇ ਇਸ ਵਾਰ ਅਸੀਂ 20 ਬੱਚਿਆਂ ਦਾ ਕਿਤਾਬ ਤਾਂ ਕਿ ਵੱਧ ਤੋਂ ਵੱਧ ਬੱਚੇ ਇਸ ਦੇ ਵਿੱਚ ਭਾਗ ਲੈ ਸਕਣ ਫਰੀ ਆਫ ਕੋਸਟ ਕਰ ਰਹੇ ਹਾਂ ਤੁਸੀਂ ਸਾਰਾ ਜਿਹੜਾਗਾ ਹੈਗਾ ਇਹਦੇ ਖਰਚਾ ਕਿੰਨਾਗਾ ਹੈ ਖਰਚਾ ਕਿੰਨਾਗਾ ਜਾਂਦਾ ਦੇਖੋ ਖਰਚਾ ਜੇ ਮੰਨ ਕੇ ਚੱਲੀਏ ਲਗਤੋ 1.5 ਲੱਖ ਰੁਪਿਆ ਖਰਚਾ ਹੋਊਗਾ ਪਰ ਅਸੀਂ ਬੱਚਿਆਂ ਦੇ ਲਈ ਇਹਨਾਂ ਦੇ ਅਫੋਰਡ ਕਰ ਸਕਦੇ ਹਾਂ ਤਾਂ ਕਰਕੇ ਅਸੀਂ ਇਹਨਾਂ ਕੁ ਲਗਾ ਰਹੇ ਹਾਂ ਕਿ ਬੱਚਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ ਅਸੀਂ ਬੱਚਿਆਂ ਨੂੰ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਲੈ ਰਹੇ ਕੋਈ ਪੇਪਰ ਫੀਸ ਨਹੀਂ ਲੈ ਰਹੇ ਅਸੀਂ ਕੁਝ ਵੀ ਨਾਲ ਵੜਾ ਨਹੀਂ ਪਾ ਰਹੇ ਕਿ ਸਿਰਫ ਇੱਕ ਪੀਡੀਐਫ ਜਰੂਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜੇ print ਕਰਵਾ ਸਕਦੇ ਹੋ ਉਹਦੀ ਕਰਵਾ ਲਿਓ ਬਾਕੀ ਅਸੀਂ ਉਹਨਾਂ ਨੂੰ ਗਰੁੱਪਾਂ ਦੇ ਵਿੱਚ WhatsApp ਰਾਹੀਂ ਸ਼ੇਅਰ ਕਰ ਦਿੰਦੇ ਆਂ ਵੀ ਇਹ ਤੁਹਾਡੀ PDF ਆ ਇਹਨੂੰ ਜੇ ਤੁਸੀਂ ਫੋਨ 'ਚ ਬਾਲਣਾ ਤਾਂ ਫੋਨ 'ਚ ਪੜ੍ਹ ਸਕਦੇ ਹੋ ਜੇ ਤੁਸੀਂ ਗਰੁੱਪ ਦੇ ਆਪਣਾ PDF ਕਢਵਾਉਣੀ ਆ ਪ੍ਰਿੰਟ ਰਾਹੀਂ ਤਾਂ print ਕਰਵਾ ਸਕਦੇ ਹੋ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ